ਸ਼੍ਰੀ ਅਨੰਦਪੁਰ ਸਾਹਿਬ ਦਾ ਦਰਬਾਰ ਲੱਗਾ ਹੋਇਆ ਹੈ। ਕੀਰਤਨੀਏ ਸਿੰਘਾਂ ਨੇ ਬੜੇ ਵਿਲਾਸ ਦੇ ਵਿੱਚ ਗੁਰਬਾਣੀ ਦਾ ਕੀਰਤਨ ਕੀਤਾ ਹੈ। ਸਤਿਗੁਰੂ ਜੀ ਸੰਗਤਾਂ ਨਾਲ ਬੈਠੇ ਵਿਚਾਰਾਂ ਕਰ ਰਹੇ ਨੇ। ਕੀ ਵੇਖਦੇ, ਦਸ ਪੰਦਰਾਂ ਸਿੱਖ ਭੱਜੇ ਭੱਜੇ ਆਏ। ਇੱਕ ਨੇ ਆਪਣੇ ਹੱਥ ਦੇ ਵਿੱਚ ਸ਼ੇਰ ਦੀ ਖੱਲ ਫੜੀ ਹੋਈ, ਇੱਕ ਸਿੱਖ ਨੇ ਖੋਤਾ ਫੜਿਆ ਹੋਇਆ ਹੈ। ਸਤਿਗੁਰੂ ਜੀ ਪੁੱਛਦੇ ਹਨ, ਸਿੱਖਾਂ ਨੇ ਦੱਸਿਆ, ਕਹਿੰਦੇ ਮਹਾਰਾਜ ਤਿੰਨ ਦਿਨ ਹੋ ਗਏ, ਨਗਰ ਦੇ ਵਿੱਚ ਬੜੀ ਹਫੜਾ ਦਫੜੀ ਮੱਚੀ ਹੋਈ ਸੀ ਕਿ ਇੱਕ ਸ਼ੇਰ ਭੱਜਿਆ ਫਿਰਦਾ, ਸ਼ੇਰ ਆਇਆ ਹੈ। ਦੂਰ ਦਰਾਡੇ ਤੋਂ ਆਈਆਂ ਸੰਗਤਾਂ ਪਾਤਸ਼ਾਹ ਜੀ ਪਰੇਸ਼ਾਨ ਹੋ ਰਹੀਆਂ ਸਨ। ਬੜੀ ਹਫੜਾ ਦਫੜੀ, ਬੜੀ ਭਗਦੜ ਸੰਗਤਾਂ ਦੇ ਵਿੱਚ ਵੀ ਮੱਚੀ ਹੋਈ ਸੀ ਵੀ ਇੱਕ ਸ਼ੇਰ ਖੁੱਲ੍ਹੇਆਮ ਘੁੰਮ ਰਿਹਾ ਹੈ। ਮਹਾਰਾਜ ਹੋਇਆ ਕੀ, ਜਦੋਂ ਇੱਕ ਘੁਮਿਆਰ ਆਪਣੇ ਖੋਤੇ ਲੈ ਕੇ ਲੰਘ ਰਿਹਾ ਸੀ ਤੇ ਇਹ ਸ਼ੇਰ ਹੀਂਗਿਆ, ਜਿਸ ਤੋਂ ਇਸ ਦੀ ਅਸਲੀਅਤ ਪ੍ਰਗਟ ਹੋ ਗਈ, ਤੇ ਇੱਕ ਸੂਰਬੀਰ ਸਿੰਘ ਨੇ ਜਾ ਕੇ ਇਸ ਨੂੰ ਦੱਬਿਆ ਤੇ ਉਸ ਘੁਮਿਆਰ ਨੇ ਜਦੋਂ ਉਹ ਖੱਲ ਲਾਹੀ ਤੇ ਉਹ ਸ਼ੇਰ ਦੀ ਖੱਲ ਦੇ ਵਿੱਚ ਵਿੱਚੋਂ ਖੋਤਾ ਨਿਕਲ ਆਇਆ। ਹੁਣ ਸਾਰੇ ਦਰਬਾਰ ਦੇ ਵਿੱਚ ਹਾਸਾ ਠੱਠਾ ਪੈ ਗਿਆ। ਸਤਿਗੁਰੂ ਜੀ ਵੀ ਹੱਸਣ ਲੱਗ ਪਏ। ਉਹਨਾਂ ਦੱਸਿਆ, ਮਹਾਰਾਜ ਅਸੀਂ ਤਿੰਨ ਦਿਨਾਂ ਤੋਂ ਪਰੇਸ਼ਾਨ ਹੋਈ ਜਾ ਰਹੇ ਸੀ ਕਿ ਇੱਕ ਸ਼ੇਰ ਜਿਹੜਾ ਹੈ ਉਹ ਨਗਰ ਦੇ ਵਿੱਚ ਹਫੜਾ ਦਫੜੀ ਮਚਾ ਰਿਹਾ ਹੈ, ਪਰ ਜਦੋਂ ਉਹ ਸ਼ੇਰ ਨੂੰ ਦੱਬ ਕੇ ਉਹਦੀ ਖੱਲ ਲਾਹੀ ਤਾਂ ਵਿੱਚੋਂ ਖੋਤਾ ਨਿਕਲਿਆ। ਮਹਾਰਾਜ ਖੋਤਾ ਪਹਾੜ ਤੇ ਨਿਕਲਿਆ ਚੂਹਾ ਵਾਲੀ ਗੱਲ। ਹੁਣ ਸਤਿਗੁਰੂ ਜੀ ਨੇ ਉਹਨਾਂ ਸਿੱਖਾਂ ਨੂੰ ਬਿਠਾ ਲਿਆ ਤੇ ਸਮਝਾਉਣ ਲੱਗੇ, ਆਖਣ ਲੱਗੇ, ਵੇਖੋ ਸਿੱਖੀ ਕੇਵਲ ਇੱਕ ਪਹਿਰਾਵਾ ਨਹੀਂ, ਸਿੱਖੀ ਇੱਕ ਬਾਣਾ ਹੀ ਨਹੀਂ, ਸਿੱਖੀ ਕੇਵਲ ਤਨ ਤੇ ਸ਼ਸਤਰ ਧਾਰਨ ਕਰਨ ਨਾਲ ਪ੍ਰਾਪਤ ਨਹੀਂ ਹੁੰਦੀ। ਮਨੁੱਖ ਦੇ ਅੰਦਰ ਜੁਰਤ ਤੇ ਦਲੇਰੀ ਹੋਣੀ ਚਾਹੀਦੀ ਹੈ, ਮਨੁੱਖ ਦੇ ਅੰਦਰ ਧਰਮ ਦੇ ਗੁਣ ਹੋਣੇ ਚਾਹੀਦੇ ਹੈ, ਮਨੁੱਖ ਦਾ ਉੱਚਾ ਆਚਰਨ ਉਹਨੂੰ ਸਿੱਖ ਬਣਾਉਂਦਾ ਹੈ। ਵਰਨਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਤਿਗੁਰੂ ਜੀ ਨੇ ਇਹ ਸਿੱਖਿਆ ਦਿੱਤੀ, ਪਾਤਸ਼ਾਹ ਜੀ ਨੇ ਇਸ ਤੋਂ ਸੇਧ ਦਿੱਤੀ, ਪ੍ਰਚਾਰ ਕੀਤਾ, ਆਖਿਆ ਬਹੁਤ ਲੋਕ ਸਿੱਖੀ ਪਹਿਰਾਵੇ ਦੇ ਵਿੱਚ ਦਿਸਣਗੇ ਪਰ ਉਹਨਾਂ ਦੇ ਅੰਦਰ ਸਿੱਖੀ ਨਹੀਂ ਹੋਵੇਗੀ। ਉਹ ਬਿਲਕੁਲ ਇਸ ਖੋਤੇ ਦੀ ਤਰ੍ਹਾਂ ਸ਼ੇਰ ਦੀ ਖੱਲ ਤੇ ਪਾ ਲੈਣਗੇ, ਪਰ ਸ਼ੇਰ ਵਾਲੇ ਗੁਣ, ਸਿੰਘ ਵਾਲੇ ਗੁਣ ਉਹਨਾਂ ਦੇ ਵਿੱਚ ਨਹੀਂ ਹੋਣਗੇ। ਉਹ ਧਰਮ ਦੀ ਚੜ੍ਹਦੀ ਕਲਾ ਦਾ ਕਾਰਨ ਨਹੀਂ ਬਣਨਗੇ, ਸਗੋਂ ਧਰਮ ਦੀ ਬਦਨਾਮੀ ਦਾ ਕਾਰਨ ਬਣਨਗੇ। ਇਸ ਵਾਸਤੇ ਅੱਜ ਵੀ ਪੰਜ ਕਕਾਰ ਬਾਜ਼ਾਰ ਤੋਂ ਮਿਲ ਜਾਂਦੇ ਐ, ਬਾਣਾ ਜਿੱਥੋਂ ਮਿਲ ਜਾਂਦਾ ਹੈ, ਮਰਜ਼ੀ ਮਿਲ ਜਾਂਦਾ ਹੈ। ਤੁਸੀਂ ਵੇਖਿਆ ਸਮੇਂ-ਸਮੇਂ ਤੇ ਵੱਖ-ਵੱਖ ਧਿਰਾਂ ਵੱਲੋਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ। ਕਿਸੇ ਨੇ ਗੁਰੂ ਗੋਬਿੰਦ ਸਿੰਘ ਵਰਗਾ ਬਾਣਾ ਪਹਿਨਿਆ, ਕਿਸੇ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਵਾਂਗ ਕਲਗੀ ਲਾਈ, ਬਾਟੇ ਵਿੱਚ ਸ਼ਰਬਤ ਘੋਲ ਕੇ ਪਖੰਡ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਇਹ ਨਹੀਂ ਸੀ ਜਾਣਦਾ ਇਹ ਬਾਣਾ ਤੇ ਬਾਜ਼ਾਰ ਤੋਂ ਮਿਲ ਸਕਦਾ ਹੈ, ਸ਼ਰਬਤ ਤੇ ਬਾਟੇ ਵਿੱਚ ਅੰਮ੍ਰਿਤ ਦੀ ਰੀਸ ਵਾਂਗ ਘੋਲਿਆ ਜਾ ਸਕਦਾ ਹੈ, ਸਿਰ ਤੇ ਕਲਗੀ ਲਾਈ ਜਾ ਸਕਦੀ ਹੈ, ਪਰ ਧੰਨ ਗੁਰੂ ਗੋਬਿੰਦ ਸਿੰਘ ਵਾਂਗ ਕੋਈ ਚਾਰ ਪੁੱਤ ਨਹੀਂ ਜੇ ਵਾਰ ਸਕਦਾ।
ਇਹ ਉਸ ਮਰਦ ਅਗੰਮੜੇ ਦੇ ਹਿੱਸੇ ਆਇਆ। ਸੋ ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਸਮਝਾਉਣਾ ਕੀਤਾ, ਪਹਿਰਾਵਾ ਸਿੱਖੀ ਨਹੀਂ ਹੈ, ਪਹਿਰਾਵਾ ਇੱਕ ਚਿੰਨ੍ਹ ਹੈ। ਸਾਬਤ ਸੂਰਤ ਰਹਿਣਾ, ਸਿਰ ਤੇ ਦਸਤਾਰ ਸਜਾਉਣੀ, ਪਹਿਰਾਵਾ ਪਹਿਨਣਾ, ਪੰਜ ਕਕਾਰ ਪਹਿਨਣੇ, ਸਿੱਖੀ ਦੇ ਕਰਤੱਵ, ਗਤਕਾ, ਤੀਰੰਦਾਜ਼ੀ ਸਿੱਖਣੀ, ਘੋੜਸਵਾਰੀ ਸਿੱਖਣੀ। ਗੁਰੂ ਕੇ ਸਿੱਖੋ, ਇਹ ਸਿੱਖ ਦਾ ਮੁੱਢਲਾ ਕਰਮ ਹੈ। ਪਰ ਸਿੱਖ ਦੇ ਅੰਦਰ ਜੁਰਤ ਹੋਣੀ, ਗੈਰਤ ਹੋਣੀ, ਚੜ੍ਹਦੀ ਕਲਾ ਹੋਣੀ, ਸਿੱਖੀ ਦਾ ਉੱਚਾ ਆਚਰਨ ਹੋਣਾ ਜਿਹੜਾ ਹੈ, ਉਹ ਸਿੱਖ ਨੂੰ ਸ਼ੇਰ ਬਣਾਉਂਦਾ ਹੈ। ਵਰਨਾ ਬਹੁਤ ਐਸੀਆਂ ਉਦਾਹਰਨਾਂ ਆਉਣ ਵਾਲੇ ਸਮੇਂ ਵਿੱਚ ਵੀ ਮਿਲਣਗੀਆਂ, ਜਦੋਂ ਕੱਚੇ ਪਿੱਲੇ ਸ਼ੇਰ ਦੀ ਖੱਲ ਪਾ ਕੇ ਸ਼ੇਰ ਦੇ ਰੂਪ ਦੇ ਵਿੱਚ ਵਿਚਰਦੇ ਹੋਣਗੇ, ਪਰ ਉਹਨਾਂ ਤੇ ਕਿਤੇ ਭਰੋਸਾ ਨਾ ਕਰ ਲਿਓ। ਇਹ ਸਾਖੀ ਤੋਂ ਏਡੀ ਵੱਡੀ ਸਿੱਖਿਆ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤੀ। ਆਓ ਸਾਧ ਸੰਗਤ, ਅੱਜ ਵੀ ਸਿੱਖੀ ਦੇ ਵਿਹੜੇ ਵਿੱਚ ਬਹੁਤ ਸਾਰੇ ਜਿਨ੍ਹਾਂ ਨੇ ਪਹਿਰਾਵਾ ਤੇ ਸਿੱਖਾਂ ਵਾਲਾ ਧਾਰਿਆ ਏ, ਜਿਨ੍ਹਾਂ ਕੋਲ ਪਹਿਰਾਵਾ ਤੇ ਸਿੱਖੀ ਵਾਲਾ ਹੈ, ਦਸਤਾਰ ਵੀ ਸਾਡੇ ਵਾਂਗ ਸਜਾਉਂਦੇ ਹਨ, ਬਾਣਾ ਪਾਇਆ ਕਿਰਪਾਨ ਪਹਿਨਦੇ ਹਨ, ਪਰ ਸਿੱਖੀ ਦੇ ਭਲੇ ਦੀ ਗੱਲ ਨਹੀਂ ਕਰਦੇ। ਉਹ ਹੋਰ ਲੋਕਾਂ ਨੂੰ ਖੁਸ਼ ਕਰਨ ਵਾਲੇ ਪਾਸੇ ਲੱਗੇ ਰਹਿੰਦੇ ਹਨ। ਆਓ ਉਹਨਾਂ ਦੀ ਪਹਿਚਾਣ ਕਰੀਏ ਤੇ ਆਪਣੇ ਭਰਾਵਾਂ ਦੇ ਨਾਲ ਖੜਨ ਦਾ ਯਤਨ ਕਰੀਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਇਹ ਸਾਖੀ ਸਾਨੂੰ ਸਿੱਖਿਆ ਦਿੰਦੀ ਹੈ।